ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਿਖਾ ਰਹੇ ਹਾਂ ਅੱਜ ਤਪਾ ਤੋਂ ਪੱਖੋ ਕੈਂਚੀਆਂ, ਜੋ ਪ੍ਰਧਾਨ ਮੰਤਰੀ ਸਕੀਮ ਤਹਿਤ ਸੜਕ ਹੈ, ਉਸ ਦੇ ਆਲੇ ਦੁਆਲੇ ਲੱਗੇ ਹੋਏ ਦਰਖਤ, ਛਤਰੀ ਬਣ ਰਹੀ ਹੈ ਦਰਖਤਾਂ ਦੀ। ਬਹੁਤ ਹੀ ਦਰਖਤ ਲਾਏ ਹੋਏ ਨੇ, ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਆਹ ਪਿੰਡ ਢਿੱਲਵਾਂ ਦਾ ਵਿਊ ਆ ਚੁੱਕਿਆ ਹੈ, ਤੁਹਾਨੂੰ ਅੱਗੇ ਦਿਖਾ ਰਹੇ ਹਾਂ। ਆ ਤੁਹਾਨੂੰ ਦਿਖਾ ਰਹੇ ਹਾਂ ਤਪਾ ਪੱਖੋ ਕੈਂਚੀਆਂ ਲਿੰਕ ਸੜਕ, ਜਿਸ ਤੇ ਵਾਤਾਵਰਨ ਪ੍ਰੇਮੀਆਂ ਵੱਲੋਂ ਹਰਿਆਲੀ ਹਰਿਆਲੀ ਲੱਗੀ ਵੀ ਹੈ। ਵਾਤਾਵਰਨ ਪ੍ਰੇਮੀਆਂ ਨੂੰ ਅਪੀਲ ਹੈ ਕਿ ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਵੱਧੋ ਵੱਧ ਸੜਕਾਂ, ਖੇਤਾਂ ਅਤੇ ਸਾਂਝੀਆਂ ਥਾਵਾਂ ਤੇ ਵਾਤਾਵਰਨ ਦੀ ਸਾਂਭ ਸੰਭਾਲ ਨੂੰ ਜਿਉਂਦਾ ਰੱਖਣ ਲਈ ਬੂਟੇ ਲਾਈਏ। ਇਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਤਪਾ ਤੋਂ ਪੱਖੋ ਕੈਂਚੀਆਂ ਰੋਡ, ਜੋ ਸਰਸਾ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਸਿੱਧੀ ਜਾਂਦੀ ਹੈ। ਬਹੁਤ ਦਰਖਤ ਲੱਗੇ ਹੋਏ ਨੇ, ਬਿਲਕੁਲ ਗਲ ਵੱਖੜੀ, ਕਈ ਥਾਵਾਂ 'ਤੇ ਤਾਂ ਗਲ ਵੱਖੜੀ ਪਾ ਕੇ ਦਰਖਤ ਖੜ੍ਹੇ ਨੇ। ਵਾਤਾ ਪ੍ਰੇਮੀਆਂ ਨੂੰ ਦਿਲੋਂ ਸਲੂਟ ਹੈ, ਜਿਨ੍ਹਾਂ ਨੇ ਵੀ ਇਹ ਦਰਖਤ ਲਾਏ ਅਤੇ ਉਹਨਾਂ ਦੀ ਸਾਂਭ ਸੰਭਾਲ ਦਾ ਜ਼ਿੰਮਾ ਵੀ ਆਪਣੇ ਸਿਰ ਰੱਖਿਆ। ਆ ਖੱਬੇ ਹੱਥ Shivalik Public Senior Secondary School ਦਾ ਤੁਹਾਨੂੰ ਵਿਊ ਦਿਖਾ ਰਹੇ ਹਾਂ। ਸਾਰੀ ਸੜਕ ਤੇ ਹੀ ਦੋਹਾਂ ਪਾਸੇ ਦਰਖਤ ਲੱਗੇ ਹੋਏ ਨੇ, ਜੋ ਸ਼ਾਨਦਾਰ ਠੰਡੀ ਹਵਾ ਤੇ ਆਕਸੀਜਨ ਦਿੰਦੇ ਆ ਆਪਾਂ ਨੂੰ। ਆ ਮੇਰੇ ਸੱਜੇ ਹੱਥ ਸੰਕਟ ਮੋਚਨ ਮੰਦਿਰ, ਜਿਨ੍ਹਾਂ ਦੇ ਮੁੱਖ ਸੰਚਾਲਕ ਸੰਤ ਬਾਬਾ ਵਿਵੇਕ ਮੁਨੀ ਜੀ। ਵੀਡੀਓ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।